ਇਸ ਵਕਤ ਅਸੀਂ ਜਲੰਧਰ ਦੇ ਸ਼੍ਰੀਮਾਨ ਹਸਪੀਟਲ ਵਿਖੇ ਮੌਜੂਦ ਆ, ਜਿੱਥੇ ਇੱਕ ਸੌ ਚੌਦਾਂ ਸਾਲਾਂ ਦੇ ਜਿਹੜੇ ਕਿ ਦੌੜਾਕ ਫੌਜਾ ਸਿੰਘ ਦੀ ਜਿਹੜੀ ਹੈ ਕਿ ਉਹ ਫੌਤ ਹੋਈ ਹੈ। ਇਸ ਵਕਤ ਮੇਰੇ ਨਾਲ ਅ, ਕਿਸਾਨ ਲੀਡਰ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਸਲਿੰਦਰ ਸਿੰਘ, ਪਿੰਡ ਕਿਸ਼ਨਗੜ੍ਹ।
ਕਦੋਂ ਇਹ ਹਾਦਸਾ ਹੋਇਆ, ਕਿਸ ਤਰੀਕੇ ਨਾਲ ਹੋਇਆ, ਥੋੜਾ ਵਿਸਤਾਰ ਚ ਇਹਦੀ ਜਾਣਕਾਰੀ।
ਜਿਸ ਤਰ੍ਹਾਂ ਘਰੋਂ ਖਾਣਾ ਖਾ ਕੇ ਤੇ ਬਾਹਰ ਨਿਕਲੇ ਸੈਰ ਕਰਨ ਸ਼ਾਮ ਨੂੰ ਤਕਰੀਬਨ ਚਾਰ ਕੁ ਵਜੇ, ਚਾਰ ਪੰਜ ਵਜੇ ਲੱਗ ਛੱਡ, ਤੇ ਉਦੋਂ ਕੋਈ ਰਸਤੇ ਦੇ ਵਿੱਚ ਕੋਈ ਗੱਡੀ ਟਕਰਾਈ ਆ ਤੇ ਡਿੱਗੇ ਪਏ ਦੇਖੇ ਆ।
ਹੂੰ।
ਮਤਲਬ ਕਿ ਉਸ ਟਾਈਮ ਇਹ ਨਹੀਂ ਪਤਾ ਲੱਗਾ ਕਿਹੜੀ ਗੱਡੀ ਲੱਗੀ, ਕਿਹੜੀ ਨਹੀਂ।
ਸਮਾਂ ਕਿੰਨੇ ਕੁ ਵਜੇ ਦਾ ਸੀਗਾ ਤੇ ਅ, ਸੈਰ ਕਰਦੇ ਪਏ ਸੀ ਕਿ ਕਿਤੇ ਕੰਮ ਚੱਲੇ?
ਸੈਰ ਕਰਦੇ ਪਏ, ਦੇਖੋ ਦੋ- ਅਹ ਰੋਜ਼ ਸਵੇਰੇ ਸ਼ਾਮ ਸੈਰ ਕਰਦੇ ਸੀ।
ਹਾਈਵੇ ਤੇ ਜਿਹੜੀ ਉਹ ਸਲਿੱਪ ਰੋਡ ਹੁੰਦੀ ਹੈ?
ਹਾਂਜੀ ਹਾਂਜੀ।
ਅੱਛਾ।
ਤੇ ਉੱਥੇ ਐਕਸੀਡੈਂਟ ਹੋ ਗਿਆ।
ਤੇ ਸੱਟਾਂ ਕਿੱਦਾਂ ਲੱਗੀਆਂ ਉਹਨਾਂ ਦੇ, ਕਿੱਥੇ ਕਿੱਥੇ ਲੱਗੀਆਂ ਸੱਟਾਂ?
ਸੱਟਾਂ ਸਿਰ ਦੀ ਸੱਟ ਆ, ਪਸਲੀਆਂ ਪੁਸਲੀਆਂ ਜ਼ਿਆਦਾ ਸੱਟ ਆ, ਦੂਜੀਆਂ ਸੱਟਾਂ ਜੀ।
ਗੁੱਝੀਆਂ ਸੱਟਾਂ ਜਿਹੜੀਆਂ ਕਿ ਜ਼ਿਆਦਾ।
ਤੇ ਜਿਸ ਲਈ ਚੱਕੇ ਉਹਲੇ ਠੀਕ ਸੀਗੇ, ਆਣ ਕੇ ਹਸਪੀਟਲ ਹੀ ਦਮ ਤੋੜ ਗਏ।
ਹੂੰ। ਦਮ ਤੋਂ। ਕੋਈ ਸੀਸੀਟੀਵੀ ਵਗੈਰਾ ਮੌਕੇ ਦੀ ਕੋਈ ਨਿਕਲ ਕੇ ਸਾਹਮਣੇ ਆਈ ਹੋਵੇ ਜਾਂ ਕੁਝ ਪਤਾ ਲੱਗਿਆ ਹੋਵੇ?
ਨਹੀਂ, ਹਜੇ ਨਹੀਂ ਕੋਈ ਵੀ ਧਿਆਨ 'ਚ, ਬਾਅਦ 'ਚ ਕੋਈ ਅੱਜ ਤੱਕ ਗੱਲਬਾਤ ਨਹੀਂ।
ਹਾਦਸੇ ਤੋਂ ਬਾਅਦ ਪਤਾ ਕਿੰਨੇ ਕੁ ਵਜੇ ਲੱਗਦਾ ਘਰਦਿਆਂ ਨੂੰ ਜਾਂ ਲੋਕੀ ਦੱਸ?
ਤਕਰੀਬਨ ਉਸੇ ਵੇਲੇ ਘਰ ਦੇ ਲਾਗੇ ਸੀਗਾ, ਕੋਈ ਬਹੁਤ ਦੂਰ ਨਹੀਂ ਸੀਗਾ।
ਓਕੇ, ਹਾਂ, ਕਿਉਂਕਿ ਸੜਕ ਦੇ ਨਾਲ ਹੀ ਇਹਨਾਂ ਦਾ ਘਰ ਹੀ ਆ।
ਤੇ ਇੱਕ ਖੇਤ ਛੱਡ ਕੇ ਤਾਂ ਹਾਈਵੇ ਤੋਂ ਘਰ ਆ, ਤੇ ਬਸ ਉਹ ਜਲਦੀ ਪਤਾ ਲੱਗ ਗਿਆ ਜੀ।
ਹਾਂ, ਬਹੁਤ ਵੱਡਾ ਘਾਟਾ ਹੈ ਪਰਿਵਾਰ ਵਾਸਤੇ ਵੀ, ਇੱਕ ਬਹੁਤ ਵੱਡਾ ਇਹ ਸਦਮਾ ਹੈ, ਪਰ ਪੂਰੇ ਮੁਲਕ ਵਾਸਤੇ ਗੱਲ ਕਰੀਏ, ਪੂਰੇ ਵਿਸ਼ਵ ਵਾਸਤੇ ਗੱਲ ਕਰੀਏ, ਫੌਜਾ ਸਿੰਘ ਕੋਈ ਛੋਟਾ ਨਾਮ ਨਹੀਂ ਸੀਗਾ।
ਬਿਲਕੁਲ, ਪੂਰੇ ਵਰਲਡ ਫੇਮਸ ਸੀਗੇ ਜੀ ਤੇ ਪੂਰੇ ਇੰਡੀਆ ਨੂੰ ਘਾਟਾ ਪਿਆ, ਸਾਡੇ ਪੰਜਾਬ ਨੂੰ ਖਾਸ ਕਰਕੇ, ਜਿੰਨਾ ਵੀ ਮਤਲਬ ਦੁਨੀਆ ਇਹਨਾਂ ਨਾਲ ਜੁੜੀ ਸੀਗੀ ਸਰਦਾਰ ਫੌਜਾ ਸਿੰਘ ਨਾਲ, ਔਰ ਸਾਰਿਆਂ ਨੂੰ ਬਹੁਤ ਇਸ ਗੱਲ ਦਾ ਦੁੱਖ ਆ ਕਿ ਇੱਕ ਸੌ
ਹੂੰ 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 ਕਿਉਂਕਿ ਅੱਜ ਦੇ ਸਮੇਂ ਵਾਸਤੇ, ਅੱਜ ਸਮੇਂ 'ਚ ਇਹਨਾਂ ਦੀ ਬਹੁਤ ਲੋੜ ਸੀ, ਜੋ ਇਸ ਵੇਲੇ ਹਾਲਾਤ ਨੇ ਜਿਸ ਤਰੀਕੇ ਦੇ ਨਾਲ ਹੈ।
ਬਿਲਕੁਲ ਜੀ, ਨੌਜਵਾਨੀ ਨੂੰ ਨੌਜਵਾਨੀ ਨੂੰ ਸੇਧ ਦੇਣ ਵਾਲੇ ਇੱਕ ਸੌ ਚੌਦਾਂ ਸਾਲ ਦੇ ਬਜ਼ੁਰਗ ਆਗੂ ਜਿਹੜੇ ਅੱਜ ਵੀ ਵਰਲਡ ਫੇਮਸ ਸੀਗੇ, ਐਥਲੀਟ ਸੀਗੇ, ਤੇ ਮੇਰਾ ਖਿਆਲ ਆ ਇਲਾਕੇ ਦੇ ਵਿੱਚ ਛੱਡ ਕੇ ਦੁਨੀਆ ਦੇ ਵਿੱਚ ਪਹਿਲਾ ਇੱਕ ਇਹ ਚਿਹਰਾ ਸੀਗਾ ਜਿਹੜਾ ਇੱਕ ਸੌ ਚੌਦਾਂ ਸਾਲ ਦਾ ਤੇ ਜਿਹੜਾ ਅੱਜ ਸਾਡੇ ਵਿੱਚ ਨਹੀਂ ਰਿਹਾ।
ਹੂੰ ਸਿੱਖ ਚਿਹਰਾ ਜਿਹੜਾ।
ਔਰ ਜਦੋਂ ਵੀ ਮਿਲਣਾ ਉਹਨੇ ਬੜੀ ਸਿੰਪਲ ਤੇ ਸਧਾਰਨ ਜਿਹੀਆਂ ਗੱਲਾਂ ਕਰਨੀਆਂ ਤੇ ਬਹੁਤ ਸਿੰਪਲ ਤੇ ਸਾਦੇ ਇਨਸਾਨ ਸੀਗੇ। ਪਰਮਾਤਮਾ ਨੇ ਬੜੀ ਕਿਰਪਾ ਕੀਤੀ ਸੀ, ਬੜਾ ਨਾਂ ਉੱਚਾ ਕੀਤਾ, ਪਰ ਅੱਜ ਸਮੇਂ ਦਾ ਜਿਹੜਾ ਐਂਡ ਵਾਲਾ ਇਹ ਨਹੀਂ ਪਤਾ ਲੱਗਦਾ।
ਹੂੰ ਕਿਉਂਕਿ ਬਿਮਾਰੀ ਨਹੀਂ ਹਰਾ ਪਾਈ, ਹਾਦਸਾ ਜਿਹੜਾ ਹੈ ਕਿ ਉਹ ਲੈ।
ਹਾਂ, ਬਿਲਕੁਲ ਜੀ ਬਿਲਕੁਲ, ਮਹਾਰਾਜ ਵੱਲੋਂ ਬੜੀ ਕਿਰਪਾ ਸੀਗੀ। ਮੇਰੇ ਖਿਆਲ ਬਹੁਤ ਘੱਟ ਵੇਟ ਸੀਗਾ ਤੇ ਬੜਾ ਮਤਲਬ ਕਿ ਹਿਸਾਬ ਦਾ ਖਾਣਾ ਖਾਂਦੇ ਸੀ ਜੋ ਡਾਕਟਰ ਕਹਿੰਦੇ।
ਹੂੰ ਹਾਲੇ ਤੱਕ ਆਪਣੀ ਫਿਟਨੈਸ ਨੂੰ ਜਿਹੜਾ ਕਿ ਉਹ ਤਰਜੀਹ ਦਿੰਦੇ ਸੀ।
ਬਹੁਤ ਸਭ ਤੋਂ ਪਹਿਲਾਂ ਸਿਹਤ ਦਾ ਖਿਆਲ ਰੱਖਣਾ।
ਅੱਛਾ, ਲਾਸਟ ਜਿਹੜੇ ਇਹਨਾਂ ਦੇ ਅ, ਅੰਤਿਮ ਜਿਹੜੀਆਂ ਕਿਰਿਆਵਾਂ ਹੋਣੀਆਂ ਨੇ ਜਾਂ ਸੰਸਕਾਰ ਹੋਣਾ, ਉਹਦਾ ਕੋਈ ਸਮਾਂ ਨਿਰਧਾਰਤ ਹੋਇਆ ਕੁਛ ਐਸਾ?
ਅਹ ਨਹੀਂ, ਹਜੇ ਨਹੀਂ, ਹਜੇ ਆਪਾਂ ਸੇਕਰਡ ਹਾਰਟ ਹਸਪੀਟਲ ਦੇ ਵਿੱਚ ਇਹਨਾਂ ਦੀ ਡੈੱਡ ਬੋਡੀ ਐਡਮਿਟ ਕਰਾਵਾਂਗੇ। ਉਸ ਤੋਂ ਬਾਅਦ ਵਿੱਚ ਜੋ ਵੀ ਅਹ, ਬਾਹਰਲੇ ਹਾਂ ਪ੍ਰੋਗਰਾਮ, ਜਿਹੜਾ ਬੇਟਾ ਇਹਨਾਂ ਦਾ ਬਾਹਰ ਆ ਉਹਦੀ ਸਲਾਹ ਨਾਲ, ਬਾਕੀ ਸਾਰੇ ਰਿਸ਼ਤੇਦਾਰਾਂ ਦੀ ਸਲਾਹ ਨਾਲ ਜਦੋਂ ਜਦੋਂ ਆ ਸਕਦੇ ਆ ਉਸ ਹਿਸਾਬ ਨਾਲ ਮੇਰੇ ਖਿਆਲ ਪੰਜ ਚਾਰ ਦਿਨ ਲੱਗਣਗੇ।
ਪ੍ਰੋਗਰਾਮ ਅਗਲੇ ਹੂੰ ਠੀਕ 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 ਹੈ।
ਧੰਨਵਾਦ।
ਅ, ਇਸ ਵਕਤ ਮੇਰੇ ਨਾਲ ਹਰਸਲਿੰਦਰ ਸਿੰਘ ਮੌਜੂਦ ਸਨ, ਜੋ ਕਿ ਕਿਸ਼ਨਗੜ੍ਹ ਦੇ ਨਿਵਾਸੀ ਨੇ। ਦੱਸਿਆ ਕਿ ਵਿਸਤਾਰ ਦੇ ਵਿੱਚ ਕਿਸ ਤਰੀਕੇ ਨਾਲ ਹਾਦਸਾ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਕਿ ਅੱਜ ਹਸਪਤਾਲ ਆ ਕੇ ਜਿਹੜਾ ਕਿ ਉਹਨਾਂ ਨੇ ਦਮ ਤੋੜਿਆ। ਬਹੁਤ ਮੰਦਭਾਗੀ ਖਬਰ ਹੈ, ਪੂਰੇ ਵਿਸ਼ਵ ਨੂੰ ਜਿਹੜਾ ਕਿ ਉਹ ਘਾਟਾ ਪਿਆ, ਖਾਸ ਤੌਰ ਤੇ ਪੰਜਾਬ ਨੂੰ ਜਿਹੜਾ ਹੈ ਕਿ ਫੌਜਾ ਸਿੰਘ ਦਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਉਹ ਅੱਜ ਪੈ ਗਿਆ। ਅਲਵਿਦਾ ਕਹਿ ਚੁੱਕੇ ਨੇ ਇੱਕ ਸੌ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਫੌਜਾ ਸਿੰਘ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News, ਜਲੰਧਰ।